ਹਾਂਜੀ, ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਏ ਹਾਂ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਤੁਹਾਨੂੰ ਵਿਖਾਉਨੇ ਆ ਮਲੇਸ਼ੀਆ ਦਾ ਵਾਟਰ ਏਰੀਆ। ਤੇ ਆਹ ਵੇਖੋ ਇਮਾਰਤਾਂ ਦੇਖੋ, ਵਾਟਰ ਏਰੀਆ ਦੇਖੋ, ਇਹ ਵਾਟਰ ਏਰੀਆ ਵਾ ਇੱਦਾਂ। ਬਹੁਤ ਹੀ ਮਨ ਨੂੰ ਸਕੂਨ ਮਿਲਦਾ ਇੱਥੇ ਆ ਕੇ, ਸ਼ਾਂਤ ਏਰੀਆ। ਤੇ ਇਮਾਰਤਾਂ ਦੇਖੋ ਜੀ ਕਿੰਨੀਆਂ ਕਿੰਨੀਆਂ ਉੱਚੀਆਂ। ਟੂਰਿਸਟ ਇੱਥੇ ਬਹੁਤ ਆਉਂਦੇ ਆ ਘੁੰਮਣ ਵਾਸਤੇ ਲੋਕ। ਬਹੁਤ ਹੀ ਘੈਂਟ ਗੱਲਬਾਤ ਆ। ਆਹ ਵੇਖੋ, ਬਹੁਤ ਸੋਹਣੀਆਂ ਇਮਾਰਤਾਂ ਬਣੀਆਂ, ਐਡੀਆਂ ਐਡੀਆਂ ਉੱਚੀਆਂ, ਪਤਾ ਨਹੀਂ ਬਣਾਈਆਂ ਕਿਵੇਂ ਆ। ਉੱਪਰ ਦੇਖਦੇ ਆ, ਦੇਖੇ ਨਹੀਂ ਜਾਂਦਾ, ਐਂ ਪੂਰੀ ਧੌਣ ਐਂ ਕਰਕੇ ਦੇਖਣਾ ਪੈਂਦਾ। ਇੱਕ ਸਫਾਈ ਬਹੁਤ ਆ ਜੀ, ਨਾ ਮੱਖੀ ਨਾ ਮੱਛਰ ਨਾ ਰੇਤਾ। ਜਿਵੇਂ ਆਪਾਂ ਨਹਾਉਣੇ ਆ ਨਾ, ਵੈਸੇ ਭਾਵੇਂ ਦੀ ਬਿਨਾਂ ਸ਼ੈਂਪੂ ਤੋਂ ਹੀ ਨਹਾ ਲਓ, ਵਾਲ ਧੋ ਲਓ, ਤੇ ਐਂ ਸਿਲਕੀ ਸਿਲਕੀ ਹੋ ਜਾਂਦੇ ਆ। ਨਾ ਚਿਪ ਚਿਪ ਜੇ ਕਰਦਾ ਪਿੰਡਾ, ਜਿਵੇਂ ਇੱਥੇ ਆ ਕੇ ਆਪਣੇ ਕਰਦਾ ਵਾ। ਆਹ ਦੇਖ ਲਓ, ਸਾਰਾ ਨੀਚੇ ਤੁਹਾਨੂੰ ਦਿਸ ਰਿਹਾ ਨਾ, ਕਿਤੇ ਪੱਤਾ ਵੀ ਦਿਸ ਰਿਹਾ ਡਿੱਗਿਆ? ਇੰਨੀ ਜ਼ਿਆਦਾ ਸਫਾਈ ਆ। ਰੂਲ ਬਹੁਤ ਸਖਤ ਆ, ਜ਼ੀਰੋ ਕ੍ਰਾਈਮ। ਜਿੱਥੇ ਮਰਜ਼ੀ ਕੋਈ ਚੀਜ਼ ਭੁੱਲ ਗਏ, ਫਿਰ ਭਾਵੇਂ ਦੂਜੇ ਦਿਨ ਚੱਕ ਲਿਓ ਜਾ ਕੇ, ਉੱਥੇ ਪਈ ਰਹੂਗੀ। ਹਾਏ ਰੱਬਾ,
Rana Vacuum Mug Naya in just ten minutes. On Instamart.
ਬਹੁਤ ਹੀ ਜ਼ਿਆਦਾ ਸੋਹਣਾ ਦੇਖੋ। ਜੀ ਲੱਗ ਗਿਆ ਸੀ ਜਾ ਕੇ। ਮੌਸਮ ਬਾਹਲਾ ਵਧੀਆ ਰਹਿੰਦਾ ਨਾ, ਬਾਰਾਂ ਮਹੀਨੇ ਤੀਹ ਦਿਨ ਇੱਕੋ ਹੀ ਮੌਸਮ ਰਹਿੰਦਾ ਠੰਡ ਦਾ, ਜ਼ਿਆਦਾ ਠੰਡ ਵੀ ਨਹੀਂ, ਬਸ ਨੋਰਮਲ ਕੱਪੜੇ, ਕੋਟੀਆਂ ਸਵਾਟਰਾਂ ਦਾ ਨਹੀਂ, ਇੱਕੋ ਹੀ ਮੌਸਮ ਰਹਿੰਦਾ। ਆਹ ਦੇਖੋ, ਨੇੜੇ ਕਰਕੇ ਦਿਖਾਉਣੇ ਆ ਤੁਹਾਨੂੰ ਇਮਾਰਤ।
ਚਲੋ ਜੀ, ਹੁਣ ਆਪਾਂ ਉੱਥੋਂ ਆ ਗਏ ਬਾਹਰ ਤੇ ਸੜਕ ਕ੍ਰੋਸ ਕਰਾਂਗੇ ਆਪਾਂ ਰੋਡ, ਜਿੱਧਰ ਆਪਣੀਆਂ ਗੱਡੀਆਂ ਖੜੀਆਂ। ਆਹ ਖੜ੍ਹੇ ਆ ਜਿਹੜੀਆਂ ਉੱਥੇ ਫੋਟੋ ਕਰਦੇ, ਉਹਨਾਂ ਨੇ ਰੌਲਾ ਪਾ ਰੱਖਿਆ, ਫੋਟੋ ਕਰਾਓ, ਫੋਟੋ ਕਰਾਓ। ਤਾਂ ਪੂਰੀ ਵੇਟ ਕਰਦੇ ਆ ਵੀ ਜਦੋਂ ਬੱਤੀ ਹੋਊਗੀ ਨਾ ਹਰੀ, ਉਦੋਂ ਹੀ ਤੁਰਨਗੇ। ਤੇ ਆਪਾਂ ਇੱਥੇ ਐਂ ਭੱਜ ਕੇ ਲੰਘ ਜਾਂਦੇ ਹਾਂ, ਵੇਖ ਲਓ ਮੂਹਰ ਦੀ। ਰੂਲ ਬਾਹਲੇ ਸਖਤ ਆ ਬਈ। ਇੰਨਾ ਕੁ ਏਰੀਆ ਨਾ ਉੱਧਰ ਸੜਕ ਕਰੋ ਕ੍ਰੋਸ ਕਰਨ ਵਾਸਤੇ ਰੋਡ, ਬਸ ਉੱਥੋਂ ਦੀ ਲੰਘਣਗੇ ਲੋਕ। ਦੇਖਿਓ ਤੁਸੀਂ, ਆਹ ਦੇਖੋ। ਤਾਂ ਜੇ ਕੋਈ ਗਲਤ ਲੰਘ ਵੀ ਗਿਆ ਨਾ, ਤਾਂ ਗੱਡੀ ਵਾਲੇ ਨਾਲ ਦੀ ਨਾਲ ਵੀ ਮਤਲਬ ਕਿ ਰੋਕ ਲੈਣਗੇ, ਵੇਟ ਕਰਨਗੇ। ਤਾਂ ਹੁਣ ਇੱਧਰ ਆਪਣੀ ਨਾ ਗੱਡੀ ਖੜ੍ਹੀ ਆ, ਤਾਂ ਆਪਾਂ ਗੱਡੀ 'ਚ ਬੈਠਦੇ ਹਾਂ ਜਾ ਕੇ। ਅਤੇ ਜੇ ਤੁਹਾਨੂੰ ਆਪਣਾ ਨਾ ਬਲੌਗ ਵਧੀਆ ਲੱਗਦਾ ਹੁੰਦਾ, ਕਮੈਂਟ ਵੀ ਕਰਿਓ, ਸ਼ੇਅਰ ਵੀ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਹ ਖੜ੍ਹੀ ਆਪਣੀ ਗੱਡੀ, ਆਪਾਂ ਇਹਦੇ ਵਿੱਚ ਬੈਠ ਕੇ ਹੁਣ ਅਗਲੀ ਜਗ੍ਹਾ 'ਤੇ ਜਾਵਾਂਗੇ ਘੁੰਮਣ। ਅਤੇ ਬਹਿ ਗਏ ਆਪਾਂ ਗੱਡੀ 'ਚ, ਇਹਦੇ ਨਾਲ ਹੀ ਬਲੌਗ ਖਤਮ ਕਰਦੇ ਹਾਂ, ਅੱਗੇ ਹੋਰ ਬਣਾਵਾਂਗੇ ਜਾ ਕੇ।